ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਬਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਬਿਗੜੀ, ਸਤਿਗੁਰ ਪਿਆਰੇ ਮੇਰੀ ਬਿਗੜੀ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ, ਕਰਮਾਂ ਦੇ ਮਾਰੇ ਤੇਰੇ ਦਰ ਤੇ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਜ਼ੋਰ ਨਾ। ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ, ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ। ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ। ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ, ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ ਤਾਰ ਦੇ। ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ, ਤੇਰੇ ਹੱਥ ਬੇੜੀ ਸਾਈਆਂ ਡੋਬ ਭਾਵੇਂ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ। ਕਰਮਾਂ ਦੇ ਮਾਰੇ ਤੇਰੇ ਦਰ ਤੇ, ਕਰਮਾਂ ਦੇ ਮਾਰੇ ਤੇਰੇ ਦਰ ਤੇ।
ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ ਸਵਾਰ ਦੇ। ਸਤਿਗੁਰ ਪਿਆਰੇ ਮੇਰੀ ਵਿਗੜੀ, ਸਤਿਗੁਰ ਪਿਆਰੇ ਮੇਰੀ ਵਿਗੜੀ। ਸੋ ਜਿਵੇਂ ਬੱਚੇ ਪਤੰਗ ਚੜਾਉਂਦੇ ਆ, ਸੋ ਡੋਰ ਉਹਨਾਂ ਦੇ ਹੱਥ 'ਚ ਹੁੰਦੀ, ਪਤੰਗ ਨੂੰ ਚਾਹੇ ਖੱਬੇ ਲੈ ਜਾਣ ਚਾਹੇ ਸੱਜੇ ਲੈ ਜਾਣ। ਸੋ ਇਸੇ ਤਰ੍ਹਾਂ ਆਪਣੀ ਜਿਹੜੀ ਡੋਰ ਹੈ ਉਹ ਮਾਲਕ ਦੇ ਹੱਥ ਵਿੱਚ ਹੈ। ਸੋ ਗੁਰੂ ਪਿਆਰਿਓ, ਕਰੇ ਕਰਾਏ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸੋ ਜੇ ਉਹ ਸਿਰ ਤੇ ਹੱਥ ਰੱਖੇ ਤੇ ਤਾਂ ਹੀ ਕਿਰਪਾ ਹੁੰਦੀ ਹੈ ਕਿ ਬੰਦਾ ਉਹਦੀ ਕਿਰਪਾ ਹੋਵੇ ਤੇ ਤਾਂ ਹੀ ਨਾਮ ਜਪ ਹੁੰਦਾ, ਨਹੀਂ ਤੇ ਨਹੀਂ ਜਪ ਹੁੰਦਾ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਸੋ ਉਹਦੀ ਕਿਰਪਾ ਦੇ ਨਾਲ ਹੀ। ਸੋ ਆਓ ਗੁਰੂ ਪਿਆਰਿਓ, ਅੱਜ ਨਵਾਂ ਸਾਲ ਵੀ ਤੇ ਚੇਤਰ ਦੀ ਸੰਗਰਾਂਦ ਦਾ ਦਿਹਾੜਾ ਵੀ। ਸੋ ਆਓ ਬਾਰਾਂ ਮਾਹ ਮਾਸ ਦਾ ਪਾਠ ਆਪ ਜੀ ਸਰਵਣ ਕਰੋ ਜੀ।